ਅਕਸਰ ਜਦੋਂ ਅਸੀਂ ਚੰਡੀਗੜ੍ਹ ਦੇ ਵਿੱਚ ਆਉਂਦੇ ਹਾਂ ਤਾਂ ਲੇਕ ਤੇ ਘੁੰਮਣ ਜ਼ਰੂਰ ਜਾਂਦੇ ਹਾਂ। ਲੇਕ ਤੇ ਜਾਣ ਦੀ ਕੋਈ ਲੋੜ ਨਹੀਂ। ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਖਰੜ ਦੇ ਵਿੱਚ ਹੀ ਇੰਨੀਆਂ ਲੇਕਾਂ ਕਿ ਤੁਸੀਂ ਹੈਰਾਨ ਰਹਿ ਜਾਓਗੇ, ਉਹ ਵੀ ਇੱਕਦਮ ਫ੍ਰੀ। ਖਰੜ ਦੇ ਵਿੱਚ ਸਭ ਤੋਂ ਪਹਿਲੀ ਲੇਕ ਜਿਹੜੀ ਕਿ ਗਿਲਕੋ ਦੇ ਵਿੱਚ ਪੈਂਦੀ ਆ, ਰੁਤਵੀ ਲੇਕ, ਪ੍ਰੇਮ ਲੇਕ। ਲੇਕ ਦੇ ਵਿੱਚ ਬੱਸਾਂ ਵੀ ਖੜੀਆਂ ਨੇ। ਉਹ ਦੇਖ, ਆਸਥਾ ਲੇਕ। ਮੇਰੀ ਮੌਤ ਦੀ ਜ਼ਿੰਮੇਵਾਰ ਸਰਕਾਰ ਹੋਊਗੀ। ਜਿਵੇਂ ਕਿਤੇ ਖੱਡੇ 'ਚ ਡਿੱਗ ਪਿਆ ਪਾਣੀ ਵਾਲੇ। ਬੂਟਾ ਲੇਕ। ਮਿੱਤਰੋ, ਆਹ ਸਾਡੀ ਬਹੁਤ ਵੱਡੀ ਲੇਕ, ਇਸ ਨੂੰ ਕਹਿੰਦੇ ਨੇ ਗ੍ਰੀਨ ਲੇਕ।
ਇਹ ਲੇਕ ਖਰੜ ਤੋਂ ਲਾਂਡਰਾ ਰੋਡ ਤੇ ਪੈਂਦੀ ਹੈ।
ਸਟਰੀਟ ਲੇਕ ਬਹੁਤ ਹੀ ਲੰਬੀ ਲੇਕ ਆ। ਨਜ਼ਾਰਾ ਤੁਸੀਂ ਕਿਸ਼ਤੀ ਦੇ ਵਿੱਚ ਬੈਠ ਕੇ ਵੀ ਪਾਰ ਜਾ
ਲੇਕ ਦਾ ਆਨੰਦ ਮਾਣਦੇ ਹੋਏ ਸਾਡੇ ਯਾਤਰੀਗਣ। ਚੰਡੀਗੜ੍ਹ ਦੀ ਸ਼ਾਨ ਨੂੰ ਇਹ ਧੱਬਾ ਲਾਉਣ ਵਾਲਾ ਸ਼ਹਿਰ, ਇੱਥੇ ਹਰ ਤਰ੍ਹਾਂ ਦਾ ਨਜ਼ਾਰਾ, ਖਾਈਆਂ, ਟਿੱਬੇ, ਟੋਏ, ਲੇਕਾਂ, ਨਰਕ ਦੀ ਮਿਸਾਲ ਖਰੜ।
ਖਰੜ ਟੂ ਲਾਂਡਰਾ ਰੋਡ, ਇਹ ਰੋਡ ਨਹੀਂ, ਇਹ ਪਹਾੜੀ ਇਲਾਕਾ। ਇੱਥੇ ਪਹਾੜੀਆਂ ਦੇ ਨਾਲ ਨਾਲ ਤੁਹਾਨੂੰ ਲੇਕ ਦਾ ਨਜ਼ਾਰਾ ਵੀ ਮਿਲੂ ਮੀਂਹ ਦੇ ਮੌਸਮ ਦੇ ਵਿੱਚ। ਇਹ ਬੰਦਾ ਖਰੜ ਤੋਂ ਲਾਂਡਰਾ ਜਾਂਦੇ ਨੂੰ ਜਾਮ 'ਚ ਨਾ ਫਸਿਆ, ਫਿਰ ਉਹ ਕਿੱਥੇ ਫਸਿਆ?
ਜੂਸ, ਬਰਗਰ ਵਰਗੀਆਂ ਫੈਸਿਲਿਟੀਆਂ ਤੁਹਾਨੂੰ ਲੇਕ ਦੇ ਕਿਨਾਰੇ ਤੇ ਮਿਲਣਗੀਆਂ।
ਤਾਂ ਲੇਕ ਦੇ ਵਿੱਚ ਨਹਾ ਨਹਾ ਕੇ ਥੱਕ ਚੁੱਕਿਆ। ਇਹ ਪੈਂਦੀ ਹੈ ਨਿੱਜਰ ਚੌਂਕ ਦੇ ਵਿੱਚ, ਜਿਹਨੂੰ ਕਹਿੰਦੇ ਨੇ ਨਿੱਜਰ ਲੇਕ।
ਵੱਡੇ ਜਿਗਰੇ ਵਾਲਾ ਬੰਦਾ ਹੀ ਖਰੜ 'ਚ ਰਹਿ ਸਕਦਾ। ਇਹ ਆ ਖਰੜ ਦੀਆਂ ਰਹੱਸਮਈ ਲੇਕਾਂ। ਇਹ ਸਰਕਾਰ ਦੀਆਂ ਨਿੱਜੀ ਲਾਪਰਵਾਹੀਆਂ ਕਰਕੇ ਬਣੀਆਂ ਹੋਈਆਂ ਨੇ, ਜਿਹੜੀਆਂ ਕਿ ਸਰਕਾਰ ਨੂੰ ਨਹੀਂ ਦਿਖਦੀਆਂ, ਸਾਨੂੰ ਦੀਂਦੀਆਂ ਨੇ ਲੋਕਾਂ ਨੂੰ। ਇਹ ਤਾਂ ਮੈਂ ਹਲੇ ਖਰੜ ਦੀਆਂ ਕੁਛ ਕੁ ਲੇਕਾਂ ਤੇ ਚਾਨਣਾ ਪਾਇਆ। ਖਰੜ ਦੇ ਲੋਕ ਧਰਤੀ ਤੇ ਨਹੀਂ ਰਹਿੰਦੇ, ਉਹਨਾਂ ਨੂੰ ਐਂ ਲੱਗਦਾ ਅਸੀਂ ਸਮੁੰਦਰ 'ਚ ਕਿਸੇ ਟਾਪੂ ਤੇ ਰਹਿ ਰਹੇ ਹਾਂ। ਜੇ ਤੁਸੀਂ ਚਾਹੁੰਦੇ ਹੋ ਇਹੋ ਜਿਹੀਆਂ ਖਰੜ ਦੀਆਂ ਹੋਰ ਰਹੱਸਮਈ ਚੀਜ਼ਾਂ ਤੇ ਚਾਨਣਾ ਪੈ ਸਕੇ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਖਰੜ ਦੇ ਵਿੱਚ ਕਿੱਥੇ ਕਿੱਥੇ ਇਹੋ ਜਿਹੀਆਂ ਰਹੱਸਮਈ ਲੇਕਾਂ ਛਿਪੀਆਂ ਹੋਈਆਂ ਨੇ। ਸੋ ਜੁੜੇ ਰਹੋ, ਬਣੇ ਰਹੋ ਇਹੋ ਜਿਹੀਆਂ ਪ੍ਰਿਥਵੀ ਦੀਆਂ ਹੋਰ ਰਹੱਸਮਈ ਚੀਜ਼ਾਂ ਦੀ ਜਾਣਕਾਰੀ ਲੈਣ ਲਈ। ਅਰਸ਼ ਚੁੱਪ।